ਇੱਕ ਗੱਲ ਸੁਣੀ ਸੀ ਕਿਸੇ ਤੋਂ, ਕਹਿੰਦੇ ਵੀ ਜੇ ਬੰਦੇ ਨੇ ਜਿਹੜਾ ਕੁਛ ਕਰਨਾ ਹੁੰਦਾ ਹੈ ਨਾ, ਉਹ ਕਰਕੇ ਹੀ ਰਹਿੰਦਾ ਆਪਦਾ, ਵੀ ਉਹਨੇ ਕਰ ਹੀ ਲੈਣਾ ਹੁੰਦਾ। ਇੱਕ ਗੱਲ ਆ, ਕਹਿੰਦੇ ਕਰੋਨਾ ਕਾਲ 'ਚ ਜਦੋਂ ਸਾਰਾ ਕੁਛ ਬੰਦ ਸੀ, ਠੇਕੇ ਵੀ ਬੰਦ ਹੋਏ ਸੀਗੇ ਉਦੋਂ, ਅਤੇ ਦੋ ਪੀਣ ਵਾਲੇ ਯਾਰਾਂ ਦੋਸਤਾਂ ਨੇ ਸਹੁੰ ਪਾ ਤੀ ਕਿ ਅੱਜ ਤੋਂ ਬਾਅਦ ਨਹੀਂ ਪੀਣੀ। ਅਤੇ ਉਦੋਂ ਅਗਲੇ ਦਿਨ ਹੀ ਕਹਿੰਦੇ ਠੇਕੇ ਖੁੱਲ੍ਹ ਗਏ। ਅਤੇ ਉਹਨਾਂ ਨੇ ਹੁਣ ਸਹੁੰ ਖਾਧੀ ਸੀ, ਕਹਿੰਦੇ ਵੀ ਕਿਵੇਂ ਕਰੀਏ। ਅਤੇ ਬੈਠੇ ਸੋਚੀ ਗਏ ਅਤੇ ਕਹਿੰਦੇ ਵੀ ਯਾਰ ਆਪਾਂ ਸਹੁੰ ਖਾਧੀ ਹੈ ਪੀਣੀ ਨਹੀਂ, ਆਪਾਂ ਠੇਕੇ 'ਤੇ ਜਾਣ ਦੀ ਥੋੜ੍ਹਾ ਹੀ ਸਹੁੰ ਖਾਧੀ ਹੈ ਵੀ ਠੇਕੇ 'ਤੇ ਨਹੀਂ ਜਾ ਸਕਦੇ, ਠੇਕੇ ਤਾਂ ਜਾ ਹੀ ਸਕਦੇ ਹਾਂ ਆਪਾਂ ਨਾ। ਅਤੇ ਫਿਰ ਕਹਿੰਦੇ ਯਾਰ ਬੋਤਲ ਲੈਣ ਨਾਲ ਦੀ ਸਹੁੰ ਥੋੜ੍ਹਾ ਥੋੜ੍ਹਾ ਹੀ ਖਾਧੀ ਆਪਾਂ, ਇਹ ਬੋਤਲ ਨਹੀਂ ਲੈਣੀ, ਬੋਤਲ ਵੀ ਲੈ ਲੈਂਦੇ ਹਾਂ ਚੱਲ। ਅਤੇ ਬੈਠੇ ਬੈਠੇ ਨੇ ਪੈੱਗ ਪਾ ਲਏ। ਅਤੇ ਪੈੱਗ ਪਾ ਕੇ ਬੈਠੇ ਸੋਚੀ ਗਏ ਵੀ ਯਾਰ ਹੁਣ ਕਿਵੇਂ ਕਰੀਏ। ਅਤੇ ਸੋਚਦੇ ਸੋਚਦੇ ਉਹਨਾਂ ਨੂੰ ਦਿਮਾਗ ਜਿਹੜੇ ਨੇ ਵੀ ਕਰਨਾ ਹੁੰਦਾ ਕੰਮ ਜਿਹੜਾ, ਉਹ ਤਾਂ ਕਰਨਾ ਹੀ ਹੁੰਦਾ ਬੰਦੇ ਨੇ। ਬੈਠੇ ਬੈਠੇ ਨੇ ਕਹਿੰਦਾ ਯਾਰ ਵੀ ਆਪਾਂ ਪੀਣ ਦੀ ਸਹੁੰ ਪਾਈ ਆ, ਵੀ ਪਿਉਣ ਦੀ ਥੋੜ੍ਹਾ ਹੀ ਆ। ਚੱਕ ਕੇ ਫਿਰ ਇੱਕ ਦੂਜੇ ਦੇ ਮੂੰਹ ਨੂੰ ਗਲਾਸ ਲਾ ਤੇ ਵੀ ਹੁਣ ਇਹ ਦੱਸੋ ਵੀ ਸਹੁੰ ਟੁੱਟੀ ਕਿ ਨਹੀਂ ਟੁੱਟੀ ਉਹਨਾਂ ਦੀ, ਵੀ ਇਹ ਚੀਜ਼ ਦਾ ਪਤਾ ਲੱਗੇ ਹੁਣ ਵੀ ਕੀ ਹਿਸਾਬ ਕਿਤਾਬ ਬਣਿਆ ਇਹ ਚੀਜ਼ ਦਾ।